ਸਤਿ ਸ੍ਰੀ ਅਕਾਲ ਮਿੱਤਰੋ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਬਾਈ ਅੱਜ ਸਾਡੇ ਸਵਰਾਜ ਵਾਲਿਆਂ ਨੇ ਇੱਕ ਹੋਰ ਟਰੈਕਟਰ ਕੱਟ ਲਿਆ ਵਿੱਚ, ਨਵਾਂ ਹੀ ਜਮਾਂ ਹੀ, 555 ਅਰਜਨ। ਉਰੇ ਲਿਆ ਬਾਅਦ ਬਾਅਦ, ਠੀਕ ਆ। ਜਮਾਂ ਹੀ ਨਵਾਂ ਟਰੈਕਟਰ ਆ ਬਾਈ, ਸ਼ੋਰੂਮ ਕੰਡੀਸ਼ਨ ਦਾ ਜੀ। ਠੀਕ ਹੈ ਜੀ। ਮਿਲੋ ਅਮਨ ਬਾਈ ਨੂੰ। ਬਾਈ, ਕੀ ਹਾਲ ਹੈ?
ਸਤਿ ਸ੍ਰੀ ਅਕਾਲ ਵੀਰੇ ਸਾਰਿਆਂ ਨੂੰ।
ਠੀਕ ਹੈ ਜੀ।
ਵਧੀਆ ਵਧੀਆ ਬਾਈ।
ਯਾਰ ਮੈਨੂੰ ਲੱਗਿਆ ਉਹਨੇ ਕਿਤੇ ਜਿਹੜਾ ਪਹਿਲਾਂ ਵਾਲਾ ਟਰੈਕਟਰ ਉਹੀ ਆ। ਹੋਰ ਸੁਰਿੰਦਰ ਵੀਰੇ, ਠੀਕ ਹੈ?
ਤੇਰਾ ਜਮਾਂ ਹੀ
ਟਰੈਕਟਰ ਬਾਈ ਆਹ
ਜਮਾਂ ਹੀ ਓਕੇ ਆ।
ਨਵਾਂ ਹੀ ਆ। ਮਾਡਲ 23 ਆ 24?
24।
ਮਾਰ ਕੇ 24 ਦੇ ਆ?
ਮਾਡਲੇ 24 ਆ।
ਮਾਡਲ 24 ਆ।
ਮੈਨੂਫੈਕਚਰ ਸਾਰਾ ਕੁਝ।
ਠੀਕ ਆ।
ਵਿਦ ਇੰਸ਼ੋਰੈਂਸ ਫੁੱਲ ਮਿਲੂਗੀ।
ਬਾਈ ਕਹਿੰਦਾ 24 ਮਾਡਲ ਆ ਬਾਈ, ਫੁੱਲ ਇੰਸ਼ੋਰੈਂਸ ਹੈ। ਟਾਇਰ ਬਾਈ ਬਾਅਦ ਚ ਪਾਏ ਨੇ 16 ਦੇ?
ਨਾਲ ਲੱਗ ਉਸੇ ਦਿਨ ਪਵਾ ਦੇ।
ਜਿੱਦਣ ਟਰੈਕਟਰ ਲਿਆ ਉਦਣ ਹੀ ਪਵਾ ਲਏ ਤੇ। ਠੀਕ ਆ। ਜਿੱਦਣ ਬਾਈ ਟਰੈਕਟਰ ਲਿਆ ਤਾਂ ਬਾਈ ਕਹਿੰਦਾ ਉਦਣ ਹੀ ਟਾਇਰ ਪਵਾ ਲਏ ਨਵੇਂ। ਬਾਈ ਕਿਹੜਾ ਦਿੱਤਾ, 855?
855।
ਅੱਛਾ, ਲਓ ਜੀ ਬਾਈ। ਇੱਕ ਬਾਈ ਪਹਿਲਾਂ ਥੋੜੇ ਦਿਨ ਪਹਿਲਾਂ ਵੀ ਵੀਡੀਓ ਪਾਈ ਸੀ, ਉਹ ਟਰੈਕਟਰ ਨਾ ਸਮਝਿਓ, ਇਹ ਟਰੈਕਟਰ ਹੋਰ ਹੈ ਬਾਈ। ਉਹ ਵੀ ਸੀ ਆਹੀ ਚੀਜ਼ ਤੀ।
ਉਹ ਵੀ ਗੁਆਂਢੀ ਦੇ ਹੀ ਦਸ ਦੋਨੇ।
ਅੱਛਾ, ਇੱਕੋ ਪਿੰਡ ਦੇ ਹੀ ਆ।
ਹਾਂਜੀ ਹਾਂਜੀ।
ਠੀਕ ਆ। ਮੈਨੂੰ ਪਹਿਲਾਂ ਉਹੀ ਟਰੈਕਟਰ ਲੱਗਿਆ ਬਾਈ ਜਿਹੜੇ ਇੱਕ ਦਿਨ ਆਪਾਂ ਪਿੱਛੇ ਵੀਡੀਓ ਪਾਈ ਤੀ, ਪਰ ਬਾਈ ਕਹਿੰਦਾ ਇਹ ਟਰੈਕਟਰ ਹੋਰ ਆ, ਗੁਆਂਢੀ ਦਾ ਹੀ ਟਰੈਕਟਰ ਹੈ। ਇਕੱਠੇ ਹੀ ਕਢਾਏ ਹੋਣੇ ਟਰੈਕਟਰ ਬਾਈ। ਸੈਂਟਰ ਗੇਅਰ ਵਾਲਾ ਸਭ ਤੋਂ ਬੜੀ ਗੱਲ ਬਾਈ।
ਉਹ ਨਵਾਂ ਬਣ ਗਿਆ ਗਰੁੱਪ ਜਾਂ ਪਾਉਣਾ।
ਹਾਂ, ਇਹ ਸੈਂਟਰ ਗੇਅਰ ਵਾਲਾ ਬਾਈ, 2 ਸਪੀਡ ਦੇ ਵਿੱਚ। ਇਹਦਾ 2, ਇਹਦਾ ਬਾਈ ਇਹਦਾ 2 ਸਪੀਡਾਂ 'ਚ ਆਉਂਦਾ 555 ਹੈਨਾ?
ਹਾਈ ਲੋ। ਹਾਂਜੀ, ਇਹਦਾ ਡਿਸਟ੍ਰੀਬਿਊਟਰ ਦਿਖਾ ਦੀ, ਨਵੇਂ ਮਾਡਲ ਚ ਆ ਗਿਆ ਇਹ।
ਠੀਕ ਹੈ। ਅੱਛਾ,
ਪਹਿਲਾਂ ਲੀਕਿੰਗ ਬਹੁਤ ਹੁੰਦੀ ਸੀ, ਹੁਣ ਇਹਨਾਂ ਨੇ ਚੇਂਜ ਕਰਿਆ ਥੋੜਾ ਜਿਹਾ।
ਡਿਸਟ੍ਰੀਬਿਊਟਰ ਹੈ।
ਹਾਂਜੀ ਹਾਂਜੀ, ਟਰਾਲੀ ਵਾਲਾ।
ਮੈਂ ਕਹਿੰਦਾ ਡਿਸਟ੍ਰੀਬਿਊਟਰ 'ਚ ਬਾਈ ਚੇਂਜ ਕਰਿਆ, ਨਵੇਂ ਮਾਡਲ 'ਚ ਆ ਗਿਆ। ਤੇ ਬਾਕੀ ਬਾਈ ਬੰਪਰ ਛਤਰੀ ਐਕਸਟਰਾ ਲੱਗਿਆ ਹੋਇਆ ਇਹਨੂੰ।
ਆਹ ਮੀਟਰ ਵੀ ਨਵੇਂ ਮਾਡਲ ਦਾ ਇਹਦੇ, ਮੀਟਰ ਵੀ ਨਵੇਂ ਮਾਡਲ ਦੇ।
ਠੀਕ ਆ ਬਾਈ।
Digital meter.
ਹਾਂ, ਡਿਜੀਟਲ ਮੀਟਰ।
ਇਹ ਛੋਟੀਆਂ ਪਾਈਪਾਂ ਵਾਲਾ ਡਿਸਟ੍ਰੀਬਿਊਟਰ ਆ ਗਿਆ, ਪਹਿਲਾਂ ਵਾਲਾ ਲੀਕ ਕਰੀ ਜਾਂਦਾ ਤਾ।
ਬਾਈ ਨੇ ਪਹਿਲਾਂ ਮਹਿੰਦਰਾ 'ਚ ਕੰਮ ਕਰਿਆ, ਸਾਰੀ A to Z ਭੇਤ ਹੈ ਮਹਿੰਦਰਾ ਦੇ ਸਾਰੇ ਬਾਈ ਨੂੰ। ਠੀਕ ਆ। ਅੱਛਾ, ਆਹ ਡਿਸਟ੍ਰੀਬਿਊਟਰ ਬਾਈ ਨਵੇਂ ਮਾਡਲ ਵਾਲਾ ਆ ਗਿਆ।
ਪਾ ਕੇ ਦਿਖਾ ਬੰਦ ਕਰ ਦੇ।
ਠੀਕ ਆ।
ਦੱਸ ਦਿਓ।
ਹਾਂਜੀ ਬਾਈ। ਤੇ ਬਾਕੀ ਬਾਈ ਕੋਈ ਚਾਹਵਾਨ ਵੀਰ ਹੋਇਆ ਦੇਖ ਲਿਓ, 24 ਮਾਡਲ ਹੈ, ਨਵਾਂ ਸਮਝ ਕੇ ਟਰੈਕਟਰ ਲੈ ਜਾਓ। ਸਿਰਫ ਕੁਛ ਕੁ ਘੰਟੇ ਚੱਲਿਆ ਹੋਇਆ ਟਰੈਕਟਰ। ਇਹ ਵੀ ਆਪਾਂ ਤੁਹਾਨੂੰ ਦੱਸ ਦਿੰਦੇ ਕਿੰਨੇ ਚੱਲਿਆ ਵਾ। ਤੇ 100 300 300 ਕੁਛ ਘੰਟੇ ਚੱਲਿਆ ਹੋਇਆ ਟਰੈਕਟਰ, ਹਾਂ ਨਾ?
ਹਾਂ, 300 300 ਪਤਾ 20 ਸੀ ਇੰਨੇ ਦਾ।
ਠੀਕ ਆ ਬਾਈ। ਤੇ ਬਾਈ ਜਿਹੜੀ ਡਿਮਾਂਡ ਕਰਦੇ ਆ ਵੀਰ ਨਾ ਜੀ, ਡਿਮਾਂਡ ਕਰਦੇ ਆ ਇਹਦੀ 6 ਲੱਖ 75 ਕੁਛ 80 ਹਜ਼ਾਰ ਇਦਾਂ ਮੰਗਦੇ ਆ, 675। ਬਾਕੀ ਦਾ ਰੇਟ ਮੌਕੇ ਤੇ ਵੀਰੇ ਔਨ ਟੇਬਲ ਹੋ ਜਾਊਗਾ ਟਰੈਕਟਰ ਦਾ। ਠੀਕ ਹੈ ਜੀ। ਤੇ ਟਰੈਕਟਰ ਦੇ ਉੱਪਰ ਐਕਸਟਰਾ ਪੈਸੇ ਲੱਗੇ ਹੋਏ ਬਾਈ, 15 ਘੱਟ ਤੋਂ ਘੱਟ 15,000 ਤਾਂ ਉਹਨੇ ਟਾਇਰਾਂ 'ਚ ਪਿਆ ਹੋਣਾ ਆਰਾਮ ਨਾਲ, ਹਨਾ? 14 ਦੇ ਵਿੱਚ ਦੇ ਕੇ 14 ਦੇ ਟਾਇਰਾਂ 'ਚ ਆਉਂਦਾ।
ਬਾਕੀ ਬਾਈ 10,000 ਦਾ ਬੰਪਰ ਲਾ ਲਓ, 10,000 ਦੀ ਛਤਰੀ ਲਾ ਲਓ, 25-30 ਹਜ਼ਾਰ ਦਾ ਟਰੈਕਟਰ ਵਿੱਚ ਐਕਸਟਰਾ ਪਿਆ ਹੋਇਆ। ਇੰਸ਼ੋਰੈਂਸ ਵਗੈਰਾ ਫੁੱਲ ਆ ਟਰੈਕਟਰ ਦੀ। ਤੁਹਾਨੂੰ ਮਤਲਬ ਕਿ ਜੇ ਤੁਸੀਂ ਦੂਜੀ ਜਗ੍ਹਾ ਨਾਮ ਕਰਾਉਣਾ, ਤੁਹਾਨੂੰ ਕਰਾਉਣ ਦੀ ਲੋੜ ਨਹੀਂ ਪੈਣੀ, ਠੀਕ ਹੈ ਜੀ। ਬਾਕੀ ਮੇਰਾ ਵੀਰ ਆ ਕੇ ਦੇਖ ਲਿਓ ਟਰੈਕਟਰ 'ਚ ਨੁਕਸ ਕੋਈ ਨਹੀਂ ਹੈਗਾ ਬਾਈ ਟਰੈਕਟਰ 'ਚ। ਬਸ ਤੁਹਾਨੂੰ ਪਤਾ ਹੀ ਆ ਵੀ ਹਰੇਕ ਦਾ ਆਪਣੇ ਆਪਣੇ ਦਿਮਾਗ ਦਾ ਕੀੜਾ ਹੁੰਦਾ। ਟਰੈਕਟਰ ਕੋਈ ਨਹੀਂ ਮਾੜੇ ਹੈਗੇ। ਅਰਜਨ ਪਿਛਲੀ ਵਾਰ ਵੀਡੀਓ ਪਾਈ ਤੀ ਬਾਈ ਅਸੀਂ ਕੋਈ ਵੀਡੀਓ 'ਚ, ਅਮਨੇ ਪਿਛਲੀ ਵੀਡੀਓ 'ਚ ਆਪਾਂ ਕੋਈ ਮਾੜੀ ਚੰਗੀ ਗੱਲ ਨਹੀਂ ਕਹੀ ਅਰਜਨ ਬਾਰੇ ਵੀ ਵਿੱਚ ਕੱਟਿਆ ਜਾਂ ਕੁਛ ਵੀ ਕਾਹਦੇ ਵੀ ਟਰੈਕਟਰ ਮਾੜਾ ਹੈ ਚੰਗਾ ਹੈ, ਠੀਕ ਹੈ। ਅਗਲੇ ਨੂੰ ਬਾਈ ਨਹੀਂ, ਅਗਲੇ ਦਾ ਮਨ ਕਰੇ ਅਗਲੇ ਨੇ ਦੂਆ ਟਰੈਕਟਰ ਲੈ ਲਿਆ, ਕੋਈ ਬੜੀ ਗੱਲ ਨਹੀਂ। ਬਹੁਤ ਟਰੈਕਟਰ ਲੈਂਦੇ ਨੇ ਬਾਈ, 855 ਵੀ ਲੋਕ ਵਿੱਚ ਕਟਾ ਕੇ ਲੈਂਦੇ ਨੇ ਬਾਈ, ਇਹੋ ਜਿਹੀ ਗੱਲ ਨਹੀਂ ਹੈਗੀ, ਠੀਕ ਹੈ। ਆਪਾਂ ਟਰੈਕਟਰ ਨੂੰ ਮਾੜਾ ਨਹੀਂ ਕਹਿੰਦੇ, ਬਹੁਤ ਵਧੀਆ ਟਰੈਕਟਰ ਹੈ। ਸਾਡੇ ਰੋਪੜ ਦੇ ਆ ਬਹੁਤ ਟਰੈਕਟਰ ਵਿਕਿਆ ਬਾਈ 555, ਠੀਕ ਹੈ ਜੀ। ਅਗਲੇ ਦੇ ਨਹੀਂ 100 ਗੱਲਬਾਤ ਹੋ ਜਾਂਦੀ, ਆਪਾਂ ਨੂੰ ਪਤਾ ਨਹੀਂ ਕਰਨੇ ਕਾਹਤੇ ਦਿੱਤਾ ਕਾਹਤੇ ਨਹੀਂ, ਠੀਕ ਹੈ ਜੀ। ਇਦਾਂ ਦੀ ਕੋਈ ਗੱਲਬਾਤ ਨਹੀਂ ਹੈਗੀ ਬਾਈ, ਠੀਕ ਹੈ। ਤੇ ਫਰੰਟ ਟਾਇਰ ਤਾਂ ਬਾਈ ਨਾਲ ਦੇ ਹੀ ਨੇ, ਮੰਨ ਕੇ ਚਲੋ 90 ਪੈਸੇ ਟਾਇਰਾਂ ਦੀ ਕੰਡੀਸ਼ਨ ਖੜੀ ਆ, ਠੀਕ ਹੈ ਜੀ। ਪਿਛਲੇ ਤਾਂ ਸਮਝ ਲਓ 95 ਪੈਸੇ ਹੀ ਪਏ ਆ ਟਾਇਰ, ਠੀਕ ਹੈ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ, ਹਜੇ MRF ਵੀ ਨਹੀਂ ਮਟਿਆ ਬਾਈ ਸਵਾਰ ਕੇ ਟਾਇਰਾਂ ਦਾ। ਤੇ ਬਾਕੀ ਬਾਈ ਆ ਕੇ ਦੇਖ ਲਿਓ, ਥੱਲੇ ਮੈਂ ਨੰਬਰ ਮੈਂਸ਼ਨ ਕਰ ਦੂੰਗਾ, ਉੱਥੇ ਗੱਲਬਾਤ ਕਰ ਲਿਓ ਜੋ ਵੀ ਕਰਨੀ ਹੋਈ, ਠੀਕ ਹੈ ਜੀ। ਧੰਨ ਧੰਨ ਸਵਾਮੀ ਗੰਗਾ ਨੰਦ ਜੀ। ਇਹ ਆਪਣੇ ਇੱਧਰ ਦਾ ਹੀ ਆਇਆ, ਇਹਦਾ ਨੰਬਰ ਪਤਾ ਨਹੀਂ ਕਿੱਥੇ ਦਾ ਟਰੈਕਟਰ ਦਾ।
ਹੁਸ਼ਿਆਰਪੁਰ ਸਾਈਡ।
ਨਾ ਨਾ, ਇੱਧਰ ਆਪਣੇ ਆਹ ਬਲਾਚੌਰ ਏਰੀਆ ਦੀ ਟਰੈਕਟਰ ਹੈ ਬਾਈ। ਅੱਗੇ ਵੀ ਦੱਸਿਆ ਸੀ ਪਹਿਲਾਂ, ਜਿਹੜਾ ਉਹ ਏਰੀਆ ਇੱਧਰ ਬਲਾਚੌਰ ਹੋ ਗਿਆ, ਇੱਧਰ ਨੂਰਪੁਰ ਹੋ ਗਿਆ, ਇੱਧਰ ਬਾਈ ਸਵਰਾਜ ਦੇ ਹੀ ਮਤਲਬ ਕਿ ਜ਼ਿਆਦਾ ਵੱਧ ਗਾਹਕੀ ਆ ਟਰੈਕਟਰ ਦੀ, ਠੀਕ ਆ। ਬਾਕੀ ਚਲੋ ਹਰੇਕ ਦੀ ਆਪਣੀ ਆਪਣੀ ਚੋਇਸ ਹੁੰਦੀ ਬਾਈ, ਠੀਕ ਨਹੀਂ। ਰੇਟ ਰੂਟ ਆਪਾਂ ਨੇ ਦੱਸਿਆ ਬਾਈ ਟਰੈਕਟਰ ਦਾ, ਠੀਕ ਆ। ਤੇ ਜੇ ਕਿਸੇ ਵੀਰ ਨੇ ਕੋਈ ਵਿੱਚ ਕਿਸੇ ਨੇ ਕੋਈ ਟਰੈਕਟਰ ਦੇਣਾ ਹੋਇਆ ਪੁਰਾਣਾ, ਤਾਂ ਉਹ ਵੀ ਬਾਈ ਆਪਾਂ ਲੈ ਲਾਂਗੇ। ਜ਼ਿਆਦਾਤਰ ਹੁੰਦਾ ਵੀ ਉੱਚੇ ਮਾਡਲ ਟਰੈਕਟਰ ਦੇ ਵਿੱਚ ਕਿਸੇ ਨੇ ਕੋਈ ਟਰੈਕਟਰ ਦੇਣਾ ਹੁੰਦਾ ਪੁਰਾਣਾ, ਠੀਕ ਹੈ ਜੀ, ਤਾਂ ਉਹ ਥੋੜਾ ਰੱਖਿਆ ਜਾਊਗਾ ਵਿੱਚ ਬਾਈ, ਠੀਕ ਹੈ, ਜੋ ਮਾਰਕੀਟ ਦਾ ਰੇਟ ਹੋਇਆ ਉਹਦੇ ਵਿੱਚ, ਠੀਕ ਹੈ ਵੀਰੇ। ਨੰਬਰ 2 ਗੱਲ ਰਹੀ ਗੱਲ ਨੁਕਸ ਦੀ, ਨੁਕਸ ਨਕਸ ਕੋਈ ਨਹੀਂ ਹੈਗਾ ਟਰੈਕਟਰ ਦੇ ਵਿੱਚ। ਤੇ ਬਾਈ ਇਹਨਾਂ ਕੋਲ ਇੱਕ ਟਰੈਕਟਰ ਹੋਰ ਆ ਗਿਆ ਜੌਂਡੀਅਰ, ਲੈ ਕੇ ਆਇਆ ਬਾਈ ਹਜੇ ਮੈਨੂੰ ਲੱਗਦਾ ਮੁੰਡਾ। ਲਓ ਜੀ ਰਜਿੰਦਰ ਵੀਰਾ ਜੀ।
ਹਾਂ ਵੀਰਾ ਜੀ।
ਬਾਈ ਬ੍ਰਾਂਡ ਸਾਰੇ ਇਕੱਠੇ ਕਰ ਲਏ ਤੁਸੀਂ।
ਯਾਰ ਤੁਸੀਂ ਜੌਂਡੀਅਰ ਵਾਲਿਆਂ ਨਾਲ ਲਈ ਫਿਰਦੇ ਹੋ, ਸਾਡੀ ਦੁਸ਼ਮਣੀ ਪਵਾਉਣੀ ਆ।
ਨਾ ਨਾ, ਜੌਂਡੀਅਰ ਵਾਲਿਆਂ ਨਾਲ ਕਿਹੜੀ ਗੱਲ ਆ, ਐਂ ਤਾਂ ਇਹ ਵੀ ਕੱਲ ਨੂੰ ਸਵਰਾਜ ਕੱਟ ਸਕਦੇ ਆ, ਕੋਈ ਬੜੀ ਗੱਲ ਥੋੜੀ ਆ।
ਯਾਰ ਕੱਟ ਲਿਓ, ਅਸੀਂ ਜਵਾਬ ਨਹੀਂ ਦਿੰਦੇ ਅਸੀਂ, ਪਰ ਜਾ ਕੇ ਗੁੱਸਾ ਹੀ ਨਹੀਂ ਆ ਹੁੰਦੇ।
ਠੀਕ ਆ। ਇਹ ਕਿਹੜਾ ਮਾਡਲ ਆ ਬਾਈ?
ਪਤਾ ਨਹੀਂ ਵੀਰੇ, 13 14।
13 ਮਾਡਲ ਆ ਨਾ ਇਹ? 13 ਮਾਡਲ ਆ ਬਾਈ ਇਹ। ਗੁਰਿੰਦਰ ਨਾਲੋਂ ਵੱਧ ਮੈਨੂੰ ਪਤਾ, ਨਵਾਂ ਸ਼ਹਿਰ ਦਾ ਨੰਬਰ ਆ ਟਰੈਕਟਰ ਦਾ, ਠੀਕ ਆ।
ਇਹ ਵੀ ਬੱਤੀ।
ਤੇ ਟਾਇਰ ਮੁਰਲੇ ਟਾਇਰ ਬਾਈ ਵਧੀਆ, ਪਿਛਲੇ ਟਾਇਰ ਅੱਧੇ ਕੁ ਨੇ। ਤੇ ਟਰੈਕਟਰ ਮੇਰੇ ਹਿਸਾਬ ਨਾਲ ਚੱਲਿਆ ਵਾ ਟਰੈਕਟਰ ਹੈਗਾ, ਚੱਲਿਆ ਵੈਸੇ ਟਰੈਕਟਰ ਖੇਤੀਬਾੜੀ ਦੀ ਬਾਈ। ਕੰਡੀਸ਼ਨ ਦੇਖ ਲਓ, ਜੇ ਲੈ ਕੇ ਹੀ ਆਇਆ ਜੱਟ ਦੇ ਘਰ ਤੇ ਸਿੱਧਾ ਬਾਈ।
ਜੱਗੂ ਨੇ ਪਹਿਲਾਂ ਹੀ ਦੇਖ ਲਿਆ ਵੀ ਹਾਂ ਖੇਤੀਬਾੜੀ ਦੀ ਚੱਲੇ ਬਾਈ, ਸਾਡੇ ਨਾਲ ਵੱਧ
ਹੁਣ ਤਾਂ ਸਾਰਾ ਪਤਾ ਬਾਈ ਟਰੈਕਟਰ ਕਿੱਥੇ ਤੇ ਆਇਆ ਕਿੱਥੇ ਤੇ ਨਹੀਂ ਆਇਆ।
ਇਹਨੂੰ ਹੌਲੀ ਜੱਗੂ, ਹੌਲੀ ਬਹੁਤ ਚੱਲਦਾ ਵੀਰੇ, ਹੌਲੀ ਬਹੁਤ ਚੱਲਦਾ।
ਹੈਂ ਨਹੀਂ ਯਾਰ, ਮਗਰਾੜ ਮਰੂੜਾਂ ਦੀ ਕੰਡੀਸ਼ਨ ਚੈੱਕ ਕਰੋ ਬਾਈ। ਹਜੇ ਬਾਈ ਧੋਤੇ ਧੂਤੇ ਦੇ ਟਰੈਕਟਰ ਨੇ ਹੋਰ ਨਿਕਲਣਾ ਇਹਨੇ, ਹਜੇ ਜਿੱਦਾਂ ਆਇਆ ਉਦਾਂ ਹੀ ਆ ਟਰੈਕਟਰ। ਠੀਕ ਹੈ ਜੀ।
ਨਹੀਂ ਚਲੀਏ।
ਲਓ ਜੀ, ਬਾਕੀ ਬਾਈ ਰੇਟ ਰੂਟ ਇਹਦਾ ਇਹ ਦੱਸਣਗੇ ਹੁਣ ਬਾਅਦ ਚ ਵੀ ਕਿਹੜੇ ਹਿਸਾਬ ਨਾਲ ਕੱਟਿਆ, ਤੁਸੀਂ ਕੱਲ ਨੂੰ ਪੁੱਛ ਲਿਓ ਮੇਰੇ ਤੇ ਫੋਨ ਫਾਨ ਕਰਕੇ, ਠੀਕ ਨਹੀਂ ਬਾਈ?
ਨਹੀਂ ਓਕੇ
ਹਾਂ, ਰੇਟ ਦਾ ਤਾਂ ਫਿਰ ਮਾਲਕ ਵੀਰੇ ਦੱਸਣਗੇ ਹੁਣ ਕਿਆ ਹਿਸਾਬ ਦਾ ਬਾਈ।
ਉਹ ਤਾਂ ਮਾਲਕਾਂ ਨੂੰ ਪਤਾ।
ਆਹ ਲਿਮਟਿਡ ਐਡੀਸ਼ਨ,
ਖੜੇ ਆ ਵੀਰੇ, ਦੇਖ ਲਓ, ਚੈੱਕ ਕਰੋ।
ਹਾਂ ਲਿਮਟਿਡ ਐਡੀਸ਼ਨ ਬਾਈ ਇਹਨਾਂ ਕੋਲ ਦੋ ਖੜੇ ਆ, ਇੱਕ ਆਹ ਖੜਾ 744, ਇਹ ਨਾਲ ਇੱਕ ਤੁਸੀਂ ਕਹਿੰਦੇ ਟਰੈਕਟਰ ਦੇ ਦਿੱਤਾ ਤਾਂ ਲਿਮਟਿਡ ਐਡੀਸ਼ਨ।
ਹਾਂ, ਦੇਤਾ ਫਿਰ।
ਦੋ ਸੀਗੇ, ਦੋ ਤੇ ਬਾਈ ਇਹਨਾਂ ਕੋਲ ਆਹ ਖਾਕੀ ਰਿਮ ਵਾਲੇ।
ਹੂੰ।
ਬਾਈ ਆਰਮੀ ਨੂੰ ਜਾਣੇ ਇਹ, ਮਿਲਟਰੀ ਨੂੰ?
ਆਰਮੀ।
ਠੀਕ ਆ ਬਾਈ ਕਹਿੰਦਾ,
ਉਹ ਕਹਿੰਦੇ ਫਿਰ ਜਾ ਕੇ ਰੰਗ ਕਰਾਉਣਾ ਪੈਂਦਾ, ਉਹਦੇ ਕਰਕੇ ਆਪਾਂ ਪਹਿਲਾਂ ਹੀ ਲਾ ਕੇ ਕੀਤੇ ਨੇ। ਆਰਮੀ ਦਾ ਨਹੀਂ ਇਹ ਹੈਗਾ ਤਾਂ ਚੱਲ।
ਠੀਕ ਆ ਬਾਈ, ਓਕੇ ਜੀ। ਤੇ ਬਾਕੀ ਬਾਈ ਹੋਰ ਸਵਰਾਜ ਦੇ ਸਾਰੇ ਮਾਡਲ ਖੜੇ ਇਹਨਾਂ ਕੋਲ A to Z। ਠੀਕ ਹੈ ਜੀ। ਇਹ ਆ ਗਏ ਆਰਮੀ ਵਾਲੇ ਟਰੈਕਟਰ ਜਿਹੜੇ ਆਰਮੀ ਨੂੰ ਜਾਣੇ ਇਹਨਾਂ ਨੇ। ਉਦੋਂ ਸੱਬੇ ਬਾਈ ਨੇ ਕਹਿੰਦਾ ਤਾਂ ਬਾਈ ਮਖੌਲ ਕਰਦੇ ਆਪਾਂ। ਠੀਕ ਹੈ ਜੀ। ਤੇ ਇਹ ਵੀ ਕੋਈ ਲੈ ਕੇ ਜਾਊਗਾ ਬਾਈ, ਇਹਨੂੰ ਪਸੰਦ ਆਇਆ ਰੰਗ। ਇੱਕ ਤਾਂ ਵੈਸੇ ਦੇ ਦਿੱਤਾ ਇਹਨਾਂ ਨੇ ਟਰੈਕਟਰ। ਹੋਰ ਰਵਿੰਦਰ ਬਾਈ ਠੀਕ ਹੈ ਜੀ। ਬਾਈ ਨਵੇਂ ਨਵੇਂ ਟਰੈਕਟਰ ਕੱਟੀ ਜਾਂਦੇ, ਕਿਆ ਗੱਲ ਆ?
ਬਸ
ਤੇ ਬਾਕੀ ਬਾਈ ਇਹਨਾਂ ਕੋਲ ਹੋਰ ਵੀ ਖੜੇ ਨੇ ਸੈਕਿੰਡ ਹੈਂਡ, 855 ਖੜਾ, ਇੱਕ 575 ਖੜਾ ਬਾਈ ਟਰੈਕਟਰ।
ਚੱਲੀ ਜਾਂਦਾ ਕੰਮ ਬਾਈ।
ਠੀਕ ਹੈ ਜੀ, ਕਿਸੇ ਨੇ ਉਹ ਲੈਣਾ ਹੋਇਆ ਤਾਂ ਉਹ। ਇੱਕ ਇਹਨਾਂ ਕੋਲ 735 ਵੀ ਖੜਾ ਬਾਈ, ਉਹਦੇ ਟਾਇਰ ਘਸੇ ਹੋਏ ਨੇ ਟਰੈਕਟਰ ਦੇ। ਠੀਕ ਹੈ ਜੀ, ਜੇ ਕਿਸੇ ਨੇ ਉਹ ਲੈਣਾ ਹੋਇਆ ਤਾਂ ਉਹ ਦੇਖ ਲਿਓ। ਇਹ ਜੌਂਡੀਅਰ ਬਾਈ ਮਾਡਲ 13 ਤੇ ਬਾਕੀ ਟਰੈਕਟਰ ਠੀਕ ਆ ਉੱਦਾਂ ਇੰਜਣ ਗੇਅਰ ਦਾ। ਟਰੈਕਟਰ ਪਹਿਲਾਂ ਆਪਣੇ ਆਪਣੇ ਖਾਸ ਬੰਦਿਆਂ ਕੋਲੇ ਸੀ ਟਰੈਕਟਰ, ਉਹਨਾਂ ਦਾ ਹੀ ਟਰੈਕਟਰ ਆਇਆ ਇਹ। ਠੀਕ ਹੈ ਜੀ। ਬਾਕੀ ਜੇ ਤੁਸੀਂ ਦੇਖਣਾ ਹੋਇਆ ਤਾਂ ਟਰੈਕਟਰ ਰੋਪੜ ਆ ਕੇ ਸਵਰਾਜ ਦੀ ਏਜੰਸੀ ਦੇ ਵਿੱਚ ਦੇਖ ਸਕਦੇ ਆ ਜੀ। ਬਾਕੀ ਬਾਈ ਆਪਾਂ ਤੁਹਾਨੂੰ ਇਹ ਟਰੈਕਟਰ ਦੀ ਮੇਨ ਆਪਾਂ ਵੀਡੀਓ ਬਣਾਈ ਆ, ਤੇ ਕੋਈ ਵੀ ਮੇਰਾ ਵੀਰ ਚਾਹਵਾਨ ਹੋਇਆ ਤਾਂ ਆਪਣੇ ਨਾਲ ਪਹਿਲਾਂ ਫੋਨ ਤੇ, ਪਰਸੋਂ ਇੱਕ ਟਰੈਕਟਰ ਦੀ ਵੀਡੀਓ ਪਾਈ ਸੀ ਬਈ, ਟਰੈਕਟਰ ਵਿਕ ਗਿਆ ਸੀਗਾ। ਉਹਦੇ ਬਾਅਦ ਚ ਦੋ ਤਿੰਨ ਵੀਰ ਉਰੇ ਰੋਪੜ ਦੇਖਣ ਆ ਗਏ ਟਰੈਕਟਰ, ਤੇ ਸਾਨੂੰ ਵੀ ਬਾਈ ਚੰਗਾ ਨਹੀਂ ਲੱਗਿਆ, ਕੋਈ ਬਾਈ ਨਹੀਂ ਦੂਰੋਂ ਆ ਗਏ, ਤੇਲ ਫੂਕ ਕੇ ਆਪਣਾ ਟਾਈਮ ਖਰਾਬ ਕਰਿਆ। ਤਾਂ ਮੇਰਾ ਵੀਰ ਜਦੋਂ ਵੀ ਆਉਣਾ ਕੋਈ ਟਰੈਕਟਰ ਦੇਖਣ ਰੋਪੜ ਤਾਂ ਫੋਨ ਕਰਕੇ ਜ਼ਰੂਰ ਆਉਣਾ ਜੀ। ਠੀਕ ਹੈ ਜੀ। ਕੋਈ ਵੀਰ ਦੂਰੋਂ ਆ ਜਾਂਦਾ, ਉਹ ਬਾਈ ਵੀ ਆਏ ਵੀ ਦੂਰੋਂ ਸੀਗੇ, 80-90 ਕਿਲੋਮੀਟਰ ਤੋਂ ਦੂਰ, ਫਿਰ ਥੋੜ੍ਹਾ ਜਿਹਾ ਆਪ ਨੂੰ ਚੰਗਾ ਨਹੀਂ ਲੱਗਦਾ ਬਾਈ। ਠੀਕ ਹੈ, ਤਾਂ ਮੇਰਾ ਵੀਰ ਜ਼ਰੂਰ ਕਾਲ ਕਰਕੇ ਆਉਣੀ ਹੈ ਤੁਸੀਂ ਜਦੋਂ ਵੀ ਟਰੈਕਟਰ ਦੇਖਣ ਆਉਣਾ, ਇੱਦਾਂ ਤੁਸੀਂ ਕਦੇ ਨਹੀਂ ਆਉਣਾ। ਠੀਕ ਹੈ ਜੀ। ਬਾਕੀ ਹੋਰ ਕਿਸੇ ਵੀਰ ਨੂੰ ਕੋਈ ਪੁਰਾਣਾ ਟਰੈਕਟਰ ਵੇਚਣਾ ਹੁੰਦਾ ਤਾਂ ਵੀ ਤਾਂ ਜ਼ਰੂਰ ਦੱਸਿਆ ਕਰੋ ਬਾਈ। ਠੀਕ ਹੈ ਜੀ। ਥੱਲੇ ਨੰਬਰ ਮੈਂਸ਼ਨ ਹੁੰਦਾ, ਉਹਤੇ ਫੋਟੋਆਂ ਵੀਡੀਓ ਪਾ ਦਿਆ ਕਰੋ। ਟਰੈਕਟਰ ਬਾਈ ਦੇਖੋ ਟਰਾਲੀ ਟਰੂਲੀ ਤੇ ਚੱਲਿਆ, ਦੇਖ ਲਓ ਹੁੱਕ ਉੱਦਾਂ ਹੀ ਨਵੀਂ ਪਈ ਹੈ, ਆਹ ਤਾਂ ਉੱਦਾਂ ਹੀ ਪਾਣੀ ਪੂਣੀ ਖੜਨੇ ਕਰਕੇ ਇੱਥੇ ਜੰਗ ਜੀ ਲੱਗ ਗਈ। ਠੀਕ ਹੈ ਜੀ। ਤੇ ਟਰਾਲੀ ਟਰੂਲੀ ਤੇ ਨਹੀਂ ਚਲਾਇਆ ਟਰੈਕਟਰ। ਬਾਕੀ ਅਮਨ ਬਾਈ ਨੂੰ ਜਾਣ ਦੀ ਕਾਹਲੀ ਆ, ਤੇ ਚੱਲੀਏ ਘਰ ਨੂੰ ਬਾਈ ਟਾਈਮ ਦੇ ਨਾਲ।
ਦਿਨ ਛੋਟੇ ਹੋ ਗਏ ਬਾਈ। ਬਾਈ ਹਮਨੇ ਦਿਨਾਂ ਦਾ ਫਰਕ ਪੈ ਗਿਆ ਹਨਾ?
ਪੈ ਗਿਆ, ਰਾਤਾਂ ਬੜੀਆਂ ਹੋ ਗਈਆਂ, ਪੈ ਗਿਆ ਥੋੜਾ, ਮੰਨ ਕੇ ਚੱਲ ਵੀ 15-20 ਮਿੰਟ ਦਾ ਫਰਕ ਪੈ ਗਿਆ।
ਦਿਨਾਂ ਦਾ ਫਰਕ ਪੈ ਗਿਆ। ਠੀਕ ਆ ਬਾਈ, ਕਿਸੇ ਨੇ 50 50 ਡੀ ਲੈਣਾ ਹੋਇਆ ਤਾਂ ਦੇਖ ਲਿਓ ਟਰੈਕਟਰ। ਠੀਕ ਆ, ਡਿਮਾਂਡ ਤਾਂ ਮੇਰੇ ਹਿਸਾਬ ਨਾਲ ਹੁਣ ਪਤਾ ਨਹੀਂ 4 ਲੱਖ ਦੇ ਕਰੀਬ ਡਿਮਾਂਡ ਹੋਊਗੀ ਟਰੈਕਟਰ ਦੀ। ਬਾਕੀ ਦਾ ਰੇਟ ਬਾਈ ਦਾ ਮੌਕੇ ਤੇ ਆ, ਕਿੰਨੇ ਦਾ ਮਿਲਦਾ ਕਿੰਨੇ ਦਾ ਨਹੀਂ। ਠੀਕ ਨਹੀਂ ਬਾਈ? 4 ਲੱਖ ਰੁਪਈਆ ਡਿਮਾਂਡ ਹੋਊਗੀ ਟਰੈਕਟਰ ਦੀ। ਮਾਡਲ ਪਿਓਰ ਬਾਈ ਨਾ ਮਾਰ ਕੇ 12 ਦੇ ਨੇ ਬਾਈ ਇਹਦੇ, ਮਾਰ ਕੇ 12 ਦੇ ਨੇ।
12 ਦੇ ਆ।
ਤੇ ਕਾਪੀ ਨਹੀਂ ਹੁਣ ਪਤਾ ਬਾਈ, ਕਾਪੀ ਸ਼ਾਇਦ 13 ਦੀ ਇਹਦੀ। ਠੀਕ ਹੈ ਜੀ। ਬਾਕੀ ਟਰੈਕਟਰ ਉੱਦਾਂ ਬਾਈ ਅਮਨੇ ਚੱਲਿਆ ਜੁਲਿਆ ਵਾ ਉਹਨੇ, ਟਰੈਕਟਰ ਚੰਗਾ ਹੈ ਨਾ, ਟਰੈਕਟਰ ਚੱਲਿਆ ਵਾ ਹੋਊਗਾ 5000 ਘੰਟੇ ਦੇ ਕਰੀਬ ਬਾਈ, ਘੱਟ ਤੇ ਘੱਟ ਵੀ।
ਹੂੰ।
ਜੋ ਟਰੈਕਟਰ ਦੀ ਕੰਡੀਸ਼ਨ ਆ। ਬਾਕੀ ਅਜੇ ਧੋਤੇ ਧੂਤੇ ਤੇ ਪਤਾ ਲੱਗੂਗਾ ਬਾਈ ਕਿਆ ਕਹਿੰਦਾ ਟਰੈਕਟਰ। ਤੇ ਬਾਕੀ ਬਾਈ ਟਰੈਕਟਰ ਆਪਣੇ ਕੋਲ ਵੀ ਹੈਗੇ ਆ ਸੈਕਿੰਡ ਹੈਂਡ, ਆਪਾਂ ਨੇ ਆਲਰੇਡੀ ਵੀਡੀਓ ਪਾਈ ਹੋਈ ਵੀ ਕਿਹੜੇ ਕਿਹੜੇ ਟਰੈਕਟਰ ਖੜੇ ਆ ਸਟਾਕ ਦੇ ਵਿੱਚ। ਠੀਕ ਹੈ ਜੀ, ਵੀਡੀਓ ਦੇ ਵਿੱਚ ਦੇਖ ਲਿਓ। ਜੇ ਕਿਸੇ ਇੱਕ ਆਪਣੇ ਕੋਲ ਐਚਰ ਟਰੈਕਟਰ ਸੀਗਾ, ਉਹਦੇ ਅੱਜ ਮੈਨੂੰ ਕਈ ਵੀਰਾਂ ਦੇ ਫੋਨ ਆਏ ਇੱਧਰ ਬਰਨਾਲੇ ਏਰੀਏ ਚੋਂ, ਮਾਨਸੇ ਏਰੀਏ ਵਿੱਚੋਂ। ਉਹਦਾ ਬਾਈ ਰੇਟ ਦੱਸਿਆ ਹੋਇਆ ਆਪਾਂ ਨੇ 1,40,000, ਉਹਦਾ ਆਪਾਂ ਮੌਕੇ ਤੇ ਜਾਇਜ਼ ਕਰਕੇ ਦੇ ਦਾਂਗੇ ਟਰੈਕਟਰ ਕਿਸੇ ਵੀਰ ਨੇ ਲੈਣਾ ਹੋਇਆ। ਠੀਕ ਹੈ ਜੀ, ਤੇ ਚਲੋ ਠੀਕ ਹੈ ਜੀ ਬਾਈ, ਅੱਜ ਦੇ ਬਲੌਗ ਦੇ ਵਿੱਚ ਇੰਨਾ ਹੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਆਪਣੇ YouTube channel ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਧੰਨਵਾਦ ਜੀ।